ਐਸਪੀ ਬਲਵਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 15 ਸਤੰਬਰ ਦੀ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ ਪਿੰਡ ਬਿਆਨਪੁਰ ਦੇ ਮੰਦਿਰਾਂ ਦੀ ਗੱਲੇ ਵਿੱਚੋਂ ਪੈਸੇ ਇੱਕ ਸੋਨੇ ਦੀ ਨੱਥ ਅਤੇ ਲਵਕੁਮਾਰ ਵਾਸੀ ਬਿਆਨਪੁਰ ਦੇ ਮੁਰਗੀਖਾਨੇ ਤੋਂ ਮੋਟਰਸਾਈਕਲ ਪਲੈਟੀਨਾ ਕਿਸੇ ਨਾ ਮਲੂਮ ਵਿਅਕਤੀ ਵੱਲੋਂ ਜੜਾਏ ਉਹ ਚੋਰੀ ਕੀਤਾ ਗਿਆ ਹੈ ਜਿਸ ਦੇ ਆਧਾਰ ਤੇ ਮੁਕਦਮਾ ਨੰਬਰ 135 ਭਾਰਤੀ ਨਿਆਂ ਸੰਹਿਤਾ ਦੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਇਹ ਥਾਣਾ ਦੀਨਾਨਗਰ ਵਿਖੇ ਨਾ ਮਾਲੂਮ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਤੇ ਡੁੰਗਾਈ ਦੇ ਨਾਲ ਇਸ ਮਾਮਲੇ ਦੀ ਤਫਤੀਸ਼ ਕਰਨ ਤੇ ਰਕੇਸ਼ ਕੁਮਾਰ ਉਰਫ ਦਾਣਾ ਪੁੱਤਰ ਥੁੜੂ ਰਾਮ ਵਾਸੀ ਹੈਬੂ ਥਾਣਾ ਸਦਰ ਪਠਾਨਕੋਟ ਨੂੰ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਜਿਸ ਪਾਸੋਂ ਸਕਤੀ ਨਾਲ ਪੁੱਛਗਿੱਛ ਕਰਨ ਤੇ ਦੋ ਮੋਟਰਸਾਈਕਲ ਜਿੰਨਾ ਵਿੱਚੋਂ ਇੱਕ ਮੋਟਰਸਾਈਕਲ ਬਿਨਾ ਨੰਬਰ ਅਤੇ ਇੱਕ ਮੋਟਰਸਾਈਕਲ ਪਲੈਟੀਨਾ ਜੋ ਉਸਨੇ ਬੀਤੇ ਦਿਨ ਬਿਆਨਪੁਰ ਤੋਂ ਚੋਰੀ ਕੀਤਾ ਸੀ ਤੇ ਇੱਕ ਸੋਨੇ ਦੀ ਨੱਥ 4090 ਰੁਪਏ ਨਕਦ ਬਰਾਮਦ ਕੀਤੇ ਗਏ ਨੇ ਤੇ ਦੱਸਿਆ ਗਿਆ ਕਿ ਉਕਤ આરોપી ਪਿਛਲੇ ਸਾਲ ਦੇ ਨਵੰਬਰ ਮਹੀਨੇ ਵਿੱਚ ਹੀ ਪਠਾਨਕੋਟ ਜੇਲ੍ਹ ਤੋਂ ਰਿਹਾ ਹੋ ਕੇ ਬਾਹਰ ਆਇਆ ਸੀ ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਐ ਐਸਪੀ ਬਲਵਿੰਦਰ ਸਿੰਘ ਨੇ ਆਓ ਸੁਣ ਲੈਣੇ ਆ ਨਾਲ ਹੀ ਇੱਕ ਤਗਰੂਬਨ ਇਸ ਬਿੰਦਨਗਰ ਏਰੀਆ ਵਿੱਚ ਜਿਸ ਮੰਦਰਾ ਵਿੱਚ ਜ਼ਿਲ੍ਹੇ ਦਰਮਿਆਨ ਕੁਚੋਰੀਆਂ ਹੋਈਆਂ ਸੀ। ਸੋ ਮਿਤੀ 15/09/2024 ਨੂੰ ਦਰਮਿਆਨੀ ਰਾਤ ਨੂੰ ਪਿੰਨ ਸਿੱਧਪੁਰ ਪਿੰਨ ਬਿਆਨਪੁਰ ਦੇ ਮੰਦਰਾ ਵਿੱਚੋਂ ਕੁਝ ਪੈਸੇ ਤੇ ਸੋਨੇ ਦੀਆਂ ਚੋਰੀ ਹੋਈ ਸੀ। ਇਹ ਨਲਕਮਾਰ ਵਸੀ ਬਿਆਨਪੁਰ ਦੇ ਬਹਿਣਾ ਦੇ ਮੁਕਰਮਾ ਦਾ ਜੋ ਹੈ ਸੀ। ਇਸੇ ਦੌਰਾਨ ਇੱਕ ਹੋਰ ਵੀ ਖਾਨੇ ਤੋਂ ਮੋਟਰਸਾਈਕਲ ਨੰਬਰ ਪੀਵੀ 52 8676 ਪਟਨਾ ਇਹ ਕਿਸੇ ਨਾਮ ਨੂੰ ਵਿਅਕਤੀ ਕੋਲ ਚੋਰੀ ਕੀਤਾ ਗਿਆ ਸੀ। ਜਿਸ ਤੇ ਅਧਾਰ ਤੇ ਮਕਦਮਾ ਨੰਬਰ 135 16924 ਅੰਡਰ ਸੈਕਸ਼ਨ 333 ਅਤੇ ਸਬ ਸੈਕਸ਼ਨ 4305 ਭਾਰਤੀ ਨਿਆਂ ਸੰਗਠਨ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਸੋ ਐਸਐਚਯੂ ਮੇਨ ਦਾ ਨਾਮ ਇਹ ਸੀਡੀ ਥੋੜੇ ਇਹ ਰੰਗ ਦਾ ਇਹ ਤਪੀਸ਼ ਕਰਨ ਤੇ ਜਿਹੜਾ ਹੈ ਆ ਇੱਕ ਮਕਦਮਾ ਆ ਦੋਸ਼ੀ ਰਕੇਸ਼ ਕੁਮਾਰ ਉਧਵਦਾਨਾ ਉਹ ਤੋਂ ਥੂੜੂ ਗ్రాਮ ਵਾਸੀ ਹੈ ਬਵਾਲ थाना सदर ਪਟਾਣਕੋਟ ਇਹ ਬੰਦਾ ਆਇਡੈਂਟੀਫਾਈ ਹੋਇਆ ਸੀਗਾ ਇਹ ਚ ਨਾਮਜ਼ਦ ਕੀਤਾ ਇਹਨਾਂ ਨੂੰ ਏ ਬਣੀ ਨਵਤਾਰ ਕਿਤਾਬ 299 ਚੋਣੀ ਦਾ ਜਿਹਨਾਂ ਸਰਤੀਨਾ ਪੁਸ਼ੇਸ਼ ਕਰਨ ਤੇ ਇਹਦੇ ਕੋਲ ਦੋ ਮੋਟਰਸਾਈਕਲ ਦੋ ਮੋਟਰਸਾਈਕਲ ਜਿਹੜੇ ਹੈਗੇ ਨੇ ਬਿਨਾ ਨੰਬਰ ਤੋਂ ਇਹ ਬ੍ਰਾਂਡ ਰੇ ਨੇ ਜਿਹਦਾ ਵੀ ਇੱਕ ਨੰਬਰ ਜਿਹੜਾ ਹੈਗਾ ਜਿਹਦਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਪੀਬੀ 52 ਐਫ 8677 ਤੇ ਜਿਹੜੀ ਉਹ ਗੋਲ ਸੋਨਾ ਚੋਰੀ ਹੋਇਆ ਸੀਗਾ ਉਹ ਆਇਡੈਂਟੀਫਾਈ ਹੋਏ ਨੇ ਤੇ ਇਹ ਰਿਪੋਰਟ ਕੌਣ ਨਹੀਂ ਕੀਤੀ ਗਈ ਸਰ ਕੋਈ ਪਹਿਲਾਂ ਵੀ ਮਾਮਲਾ ਤਾਂ ਜੱਸ ਨਹੀਂ ਇਹ ਹੁਣ ਅਰੈਸਟ ਕੀਤੇ ਨੇ ਅਸੀਂ ਜਾ ਕੇ ਫਰਦਰ ਡਿਮਾਂਡ ਲਾਵਾਂਗੇ ਫਰਦਰ ਪੁਸ਼ੀਸ਼ ਕਰਾਂਗੇ ਫਰਦਰ ਵੀ ਲੈ ਕੇ ਆਵਾਂਗੇ ਲੱਗਦਾ ਕਿ ਇਹ ਤੋਂ ਹੋਰ ਵੀ ਜਿਹੜੀਆਂ ਮਾਮਲੇ ਚੱਲ ਚੁੱਕੀਆਂ ਲੱਗੀਆਂ ਆ ਤੇਰੀ ਚੋਰੀ ਦੀ ਬਾਕੀ ਦਾ ਹਿਸਾਬ-ਕਿਤਾਬ ਹੋਣਾ ਨਹੀਂ ਬਿਲਕੁਲ ਬਿਲਕੁਲ ਇਹਨਾਂ ਨੂੰ ਮੰਨ ਲੈ ਕੇ ਹੋਰ ਵੀ ਫਰਦਰ ਜਿੰਦੇ ਚੋਰੀ ਕੀਤੀ ਹੈ ਜਿਹਦੇ ਹੋਰ ਵੀ ਇਨਵੋਲ ਹੋਣੇ ਉਹਨਾਂ ਦਾ ਪਤਾ ਕਰਾਵਾਂਗੇ